ਆਹ ਤਾਰਾਂ ਜਿਹੜੀਆਂ ਹੈ, ਹਾਈ ਵੋਲਟ ਤਾਰਾਂ ਜਿਹੜੀਆਂ, ਆ ਦੇਖੋ ਕਿੱਥੇ ਆਈਆਂ। ਜੇ ਮੈਂ ਇਹਨੂੰ ਹੱਥ ਲਾ ਦੇਵਾਂ ਬਾਈ ਚਾਂਸ, ਕੋਈ ਸ਼ਰਾਬੀ ਬੰਦਾ ਆ ਕੇ ਡਿੱਗ ਪਵੇ। ਆਹ ਦੇਖੋ, ਆਹ ਤੁਸੀਂ ਤਾਰਾਂ ਦੇਖੋ, ਆਹ ਥੱਲੇ ਲਮਕਦੀਆਂ ਪਈਆਂ ਤਾਰਾਂ। ਦੱਸੋ ਇਹਦਾ ਕੀ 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 ਪ੍ਰਸ਼ਾਸਨ ਕਰਦਾ ਪਿਆ? ਸਾਡੇ ਕੋਲ ਟੈਕਸ ਲੈ ਰਿਹਾ, ਬਿੱਲ ਆ, ਸਭ ਕੁਝ ਲੈ ਰਿਹਾ, ਉਹ ਤੋਂ ਬਾਅਦ ਵੀ ਕੁਝ ਕਰ ਨਹੀਂ ਰਿਹਾ। ਆਹ ਕੋਈ ਵੀ ਲਾਈਟ ਭਾਈ ਤੁਸੀਂ ਦੇਖ ਲਓ, ਆਹ ਕੋਈ ਲਾਈਟ ਨਹੀਂ ਚੱਲਦੀ ਹੈਗੀ। ਆਹ ਰਾਤ ਨੂੰ ਚੋਰੀਆਂ ਜੇ ਹੋਣੀਆਂ। ਭਾਈ ਮੰਗ ਤੇ ਅਸੀਂ ਇਹੀ ਕਰਦੇ ਆ ਕਿ ਯਾਰ ਆ ਜਿਹੜਾ ਤਾਰਾਂ ਜਿਹੜੀਆਂ ਹੈਗੀਆਂ ਜਿੱਥੇ ਹੈਗੀਆਂ ਇਹਨੂੰ ਸੰਭਾਲੋ, ਜੋ ਕੰਮ ਹੈਗੇ ਉਹ ਕਰੋ, ਹਨਾ। ਤੇ ਆਪਾਂ ਉੱਦਾਂ ਹੀ ਗੱਲਾਂ ਕਰੀ ਜਾਈਏ ਜੀ, ਵਿਕਾਸ ਬਹੁਤ ਹੁੰਦਾ, ਵਿਕਾਸ ਬਹੁਤ ਹੁੰਦਾ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਪਲਾਹੀ ਰੋਡ ਤੇ ਹਾਈ ਵੋਲਟੇਜ ਬਿਜਲੀ ਦੀਆਂ ਤਾਰਾਂ ਲੋਕਾਂ ਦੀਆਂ ਜ਼ਿੰਦਗੀ ਲਈ ਵੱਡਾ ਖਤਰਾ ਬਣੀਆਂ ਹੋਈਆਂ। ਬਾਲਾਜੀ ਸ਼ੋਰੂਮ ਦੇ ਮਾਲਿਕ ਵਿਕਰਮ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਮੌਸਮ ਖਰਾਬ ਹੋਣ ਕਰਕੇ ਇੱਕ ਦਰਖਤ ਤਾਰਾਂ ਉੱਤੇ ਡਿੱਗ ਪਿਆ ਸੀ। ਉਸ ਨੂੰ ਉਹਨਾਂ ਨੇ ਆਪਣੇ ਖਰਚੇ ਦੇ ਨਾਲ ਇੱਕ ਪਾਸੇ ਕਰਵਾਇਆ, ਪਰ ਤਾਰਾਂ ਪਿਛਲੇ ਕਰੀਬ 1 ਮਹੀਨੇ ਤੋਂ ਜ਼ਮੀਨ ਤੋਂ ਕੁਝ ਹੀ ਉਚਾਈ ਉੱਤੇ ਲਟਕ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਕਾਰਨ ਇੱਥੋਂ ਲੰਘਣ ਵਾਲੇ ਲੋਕਾਂ ਦੀ ਜਾਨ ਨੂੰ ਹਰ ਵੇਲੇ ਖਤਰਾ ਬਣਿਆ ਹੋਇਆ, ਖਾਸ ਕਰਕੇ ਰਾਤ ਦੇ ਸਮੇਂ ਜਦੋਂ ਇਹ ਤਾਰਾਂ ਸਪਸ਼ਟ ਨਹੀਂ ਦਿਖਾਈ ਦਿੰਦੀਆਂ। ਵਿਕਰਮ ਨੇ ਦੱਸਿਆ ਹੈ ਕਿ ਇਸ ਸਮੱਸਿਆ ਬਾਰੇ ਉਹਨਾਂ ਵੱਲੋਂ ਕਈ ਵਾਰ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਗੰਭੀਰ ਗੱਲ ਇਹ ਹੈ ਕਿ ਵਿਕਰਮ ਦੇ ਦੱਸਣ ਮੁਤਾਬਿਕ ਮਹਿਕਮੇ ਦੇ ਕੁਝ ਮੁਲਾਜ਼ਮਾਂ ਵੱਲੋਂ ਸਮੱਸਿਆ ਦੇ ਹੱਲ ਕਰਨ ਦੇ ਨਾਂ ਤੇ ਪੈਸੇ ਵੀ ਲਏ ਗਏ ਹਨ, ਪਰ ਉਸ ਦੇ ਬਾਵਜੂਦ ਵੀ ਇਹ ਸਮੱਸਿਆ ਹੱਲ ਨਹੀਂ ਹੋਈ। ਲੋਕਾਂ ਨੇ ਮੰਗ ਕੀਤੀ ਹੈ ਕਿ ਬਿਜਲੀ ਵਿਭਾਗ ਤੁਰੰਤ ਕਾਰਵਾਈ ਕਰੇ ਤਾਂ ਜੋ ਕਿਸੇ ਵੱਡੇ ਹਾਦਸੇ ਤੋਂ ਬਚਿਆ ਜਾ ਸਕੇ। ਹੋਰ ਇਸ ਬਾਬਤ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਵਿਕਰਮ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਉੱਦਾਂ ਮੇਰਾ ਨਾਮ ਹੈਗਾ ਵਿਕਰਮ, ਵੈਸੇ ਮੈਨੂੰ ਬਾਲਾ ਜੀ ਨਾਂ ਤੋਂ ਜਾਣਦੇ ਆ ਸਾਰੇ।
ਆਪਣੀ ਦੁਕਾਨ ਦੇ ਬਾਹਰ ਖੜੇ, ਕੀ ਮਾਮਲਾ ਕੀ ਸਰ?
ਸਰ, ਮਾਮਲਾ ਇਹ ਹੈ ਕਿ ਇਹ ਡੇਢ ਕੁ ਮਹੀਨੇ ਤੋਂ ਮੌਸਮ ਜਿਹੜਾ ਖਰਾਬ ਹੋਇਆ ਸੀਗਾ, ਆ ਜਿਹੜੀ ਕਿੱਕਰ ਹੈ ਨਾ, ਡਿੱਗ ਕੇ ਸੜਕ ਦੇ ਉੱਪਰ ਆ ਗਈ ਸੀਗੀ। ਅਸੀਂ ਕੀ ਕੀਤਾ ਕਿ ਕੋਈ ਹਾਦਸਾ ਨਾ ਹੋ ਜਾਵੇ, ਅਸੀਂ ਖਿੱਚ ਕੇ ਨਾ ਜੇਸੀਬੀ ਨਾਲ ਥੋੜੀ ਪਿੱਛੇ ਕਰ ਦਿੱਤੀ। ਤਾਂ ਜਿਹੜੀ ਬਿਜਲੀ ਆਂਦੀ ਪਈ ਹਾਈ ਵੋਲਟੇਜ ਵਾਲੀ, ਉਹ ਤਾਰਾਂ ਸਾਰੀਆਂ ਥੱਲੇ ਆ ਗਈਆਂ। ਠੀਕ ਹੈ ਜੀ, ਜਿਹੜੀਆਂ ਸਟਰੀਟ ਲਾਈਟ ਵਾਲੀ ਤਾਰਾਂ ਹੈਗੀਆਂ, ਜਿਹੜੀਆਂ ਲਾਈਟ ਚੱਲਦੀ ਆ, ਉਹ ਵੀ ਸਰ ਥੱਲੇ ਆ ਗਈਆਂ। ਅਸੀਂ ਪਰਿਵਾਰ ਸਾਰਿਆਂ ਨੂੰ ਫੋਨ ਕਰਕੇ ਦੇਖ ਲਏ ਆ ਕਿ ਮਹਾਰਾਜ ਆਹ ਦੇਖੋ, ਆਏ ਆ, ਦੇਖ ਕੇ ਵੀਡੀਓ ਬਣਾ ਕੇ ਆ, ਕਹਿੰਦੇ ਹੁਣੀ ਹੁੰਦਾ ਜੀ। ਆ ਹੁਣੀ ਉਹਨੂੰ 15 ਦਿਨ ਹੋ ਗਏ ਆ।
ਤੇ ਤੁਸੀਂ ਐਮਸੀ ਦੇ ਧਿਆਨ 'ਚ ਨਹੀਂ ਲਿਆਂਦੇ?
ਸਰ, ਅਸੀਂ ਐਮਸੀ ਵੀ ਲੈ ਬੁਲਾਇਆ ਸੀਗਾ, ਉਹਨਾਂ ਨੇ ਵੀ ਵੀਡੀਓ ਬਣਾਈ ਆ, ਉਹ ਕਹਿੰਦੇ ਹੁਣੀ ਕੰਮ ਹੁੰਦਾ ਹੈਗਾ। 15 ਦਿਨ ਹੋ ਗਏ ਸਰ। ਅਸੀਂ ਚਾਹੁੰਦੇ ਹਾਂ ਕੋਈ ਹਾਦਸਾ ਹੋਊਗਾ ਉਸ ਟਾਈਮ ਕੋਈ ਕਾਰਵਾਈ ਹੋਊਗੀ, ਉਹ ਤੋਂ ਪਹਿਲਾਂ ਕੋਈ ਕਾਰਵਾਈ ਹੈ ਹੀ ਨਹੀਂ।
ਨਹੀਂ, ਮਹਿਕਮੇ ਨਾਲ ਗੱਲਬਾਤ ਕੀਤੀ, ਬਿਜਲੀ ਵਾਲਿਆਂ ਨਾਲ ਗੱਲਬਾਤ ਕੀਤੀ?
ਬਸ ਸਰ, ਬਿਜਲੀ ਵਾਲੇ ਮਹਿਕਮੇ ਨਾਲ ਗੱਲ ਵੀ ਕੀਤੀ ਆ, ਪਰ ਹੁਣ ਮੈਂ ਕਹਿਣਾ ਤਾਂ ਨਹੀਂ ਚਾਹੀਦਾ ਹੈਗਾ ਸਾਨੂੰ। ਅਸੀਂ ਉਹਨਾਂ ਨੂੰ ਪੈਸੇ ਵੀ ਦਿੱਤੇ ਆ। ਉਹ ਹੁਣ ਅਸੀਂ ਉਹਨਾਂ ਨੂੰ ਫੋਨ 'ਤੇ ਤੁਹਾਨੂੰ ਰਿਕਾਰਡਿੰਗ ਦਈਏ, ਕਿ ਹਾਂਜੀ, ਉਹ ਕਹਿੰਦੇ ਅਸੀਂ ਅੱਜ ਆਉਂਦੇ ਆ, ਪਰਸੋਂ ਆਉਂਦੇ ਆ, ਕੰਮ ਹੈਗਾ। ਅਸੀਂ ਕਿ ਚੱਲ ਜਿਹੜੀ ਤੇਰੀ ਪੇਮੈਂਟ ਆ ਉਹ ਵੀ ਲੈ ਲੈ ਚੱਲ ਸਾਨੂੰ, ਅਸੀਂ ਉਹਨੂੰ ਪੇਮੈਂਟ ਵੀ ਦਿੱਤੀ ਆ।
ਕੋਈ ਜੇਈ ਦੇ ਧਿਆਨ 'ਚ ਨਹੀਂ ਲੈਂਦਾ ਇਹ ਮਾਮਲਾ?
ਸਰ, ਸਾਰਿਆਂ ਨੂੰ ਫੋਨ ਕੀਤਾ ਅਸੀਂ ਕਿ ਆ ਮਹਾਰਾਜ ਕਿਹਾ ਦੇਖ ਲਓ ਕੀ ਪ੍ਰੋਬਲਮ ਆ।
ਪੈਸੇ ਕਿਸ ਚੀਜ਼ ਦੇ ਲੈ ਕੇ ਗਏ ਤੁਹਾਡੇ ਕੋਲ?
ਸਰ, ਉਹ ਕਹਿੰਦੇ ਅਸੀਂ ਤਾਰਾਂ ਉੱਚੀਆਂ ਕਰ ਦੇਵਾਂਗੇ, ਠੀਕ ਆ। ਹੁਣ ਉੱਦਾਂ ਤਾਂ ਮੰਨਦੇ ਨਹੀਂ ਸੀਗੇ। ਅਸੀਂ ਕਿਹਾ ਯਾਰ, ਅਸੀਂ ਕਹਿੰਦੇ ਕੋਈ ਹਾਦਸਾ ਨਾ ਹੋ ਜਾਵੇ। ਅਸੀਂ ਵੀ ਜਿਹੜਾ ਪੈਸੇ ਉਹਨਾਂ ਨੂੰ 4000 ਰੁਪਇਆ ਉਹ ਕਹਿੰਦੇ ਸਾਨੂੰ ਦਿਓ।
ਕਿੰਨੇ ਵਿਅਕਤੀ ਸੀਗੇ ਜਿਹਨਾਂ ਨੇ 4000 ਰੁਪਏ ਲਿੱਤਾ ਤੁਹਾਡੇ ਕੋਲ?
ਸਰ, ਬਿਜਲੀ ਮਹਿਕਮੇ ਦੇ ਬੰਦੇ ਸੀਗੇ, ਹੁਣ ਗਿਣਤੀ
ਕਿੰਨੇ ਵਿਅਕਤੀ ਆਏ ਸੀਗੇ ਮੈਂ ਕਿਹਾ? ਨਹੀਂ, ਤੇ ਪੈਸੇ ਲੈਣ ਦੇ ਬਾਵਜੂਦ ਵੀ ਤੁਹਾਡਾ ਕੰਮ ਕਰਕੇ ਗਏ?
ਕੰਮ ਨਹੀਂ ਕਰਕੇ ਗਏ। ਹੁਣੀ ਤੁਹਾਡੇ ਸਾਹਮਣੇ ਅਸੀਂ ਫੋਨ ਕਰ ਲੈਂਦੇ ਆ ਉਹਨਾਂ ਨੂੰ, ਆ ਤੁਸੀਂ ਸੁਣ ਲਈਓ ਕੀ ਕਹਿੰਦੇ ਆ। ਹਾਂਜੀ ਭਾਜੀ, ਕਿੱਦਾਂ ਭਾਈ? ਬਾਲਾ ਜੀ ਬੋਲਦਾ ਭਾਜੀ। ਉਹ ਤਾਰਾਂ ਯਾਰ ਭਾਜੀ ਕੀਤੀਆਂ ਨਹੀਂ ਹੈਗੀਆਂ ਹੈ ਭਾਜੀ। ਇਹ ਜੱਸੇ ਦੇ ਖੂਹ ਦੇ ਉੱਪਰ ਤਾਰਾਂ ਡਿੱਗੀਆਂ ਜਿਹੜੀਆਂ। ਉਹ ਭਾਜੀ ਕਰਦੇ ਕਰਦੇ ਭਾਜੀ ਕਿੰਨੇ ਦਿਨ ਹੋ ਗਏ ਆ, 25 ਦਿਨ ਹੋ ਗਏ ਆ ਚੀਜ਼ ਨੂੰ। ਮੈਂ ਸੁਣੀ ਜਾਂਦਾ, ਤੁਸੀਂ ਰੋਜ਼ ਹੀ ਮੈਨੂੰ ਕਹਿ ਦਿੰਦੇ ਆ ਅੱਜ ਹੋਣਾ, ਕੱਲ੍ਹ ਹੋਊਗਾ, ਪਰਸੋਂ ਹੋਊਗਾ, ਦੱਸੋ। ਠੀਕ ਹੈ ਨਾ? ਸਾਨੂੰ ਪੇਮੈਂਟ ਵੀ ਯਾਰ ਭਾਜੀ ਮੇਰੀ ਗੱਲ ਸੁਣੋ, ਸਾਨੂੰ ਪੇਮੈਂਟ ਦੇਣ ਦਾ ਤਾਂ ਹੀ ਮਤਲਬ ਸੀਗਾ ਕਿ ਜਲਦੀ ਕੰਮ ਹੋ ਜਾਵੇ। ਕੋਈ ਹਾਦਸਾ ਹੋ ਗਿਆ ਭਾਜੀ, ਫੇਰ ਅਸੀਂ ਦੇਖਾਂਗੇ। ਉਹ ਭਾਈ ਸਾਰੇ ਇਹੀ ਗੱਲ ਕਹਿੰਦੇ ਕਰ ਦੇਣਾ, ਕਰਨਾ ਪਤਾ ਨਹੀਂ ਕਿਹੜੇ ਟਾਈਮ ਆ, ਜਦੋਂ ਕੁਝ ਹੋ ਗਿਆ ਫੇਰ ਕਰਨਾ।
ਮੇਰਾ ਰਜਿੰਦਰ ਹੈ ਜੀ ਨਾਂ।
ਰਜਿੰਦਰ ਜੀ, ਆਪਣਾ ਪਲਾਹੀ ਰੋਡ ਦੇ ਉੱਪਰ ਖੜੇ ਦੁਕਾਨ ਦੇ ਬਾਹਰ, ਕੀ ਮਾਮਲਾ ਕੀ ਸਾਰਾ?
ਮਾਮਲਾ ਜਿਹੜਾ ਕਿੱਕਰ ਟੁੱਟੀ ਹੋਈ ਹੈ ਕਾਫੀ ਚਿਰ ਦਿਨਾਂ ਤੋਂ, ਜਦੋਂ ਮੌਸਮ ਖਰਾਬ ਹੋਇਆ ਸੀ। ਉਹ ਤੋਂ ਬਾਅਦ ਕੋਈ ਉਹਨੂੰ ਦੇਖਣ ਜੰਗਲਾਤ ਮਹਿਕਮੇ ਦਾ ਵੀ ਕੋਈ ਬੰਦਾ ਨਹੀਂ ਆਇਆ। ਬਿਜਲੀ ਬੋਰਡ ਵਾਲਿਆਂ ਨੂੰ ਕੰਪਲੇਂਟ ਕੀਤੀ ਆ, ਉਹ ਕਹਿੰਦੇ ਕੋਈ ਨਹੀਂ ਕਰ ਦਿੰਦੇ ਆ ਜੀ, ਕਰ ਦਿੰਦੇ ਆ। ਮੇਨ ਸਟਰੀਟ ਲਾਈਟ ਦੀਆਂ ਜਿਹੜੀਆਂ ਤਾਰਾਂ ਆ, ਉਹ ਥੱਲੇ ਜ਼ਮੀਨ ਤੇ ਹੀ ਪਈਆਂ ਸਾਰੀਆਂ। ਅਜੇ ਵੀ ਤੁਸੀਂ ਦੇਖ ਲਈਓ ਕੈਮਰਾ ਮਾਰ ਕੇ, ਉੱਥੇ ਜ਼ਮੀਨ ਤੇ ਪਈਆਂ ਥੱਲੇ। ਤਾਂ ਕੱਲ੍ਹ ਨੂੰ ਕੋਈ ਪ੍ਰੋਬਲਮ ਆਈ, ਕੋਈ ਐਕਸੀਡੈਂਟ ਹੋ ਗਿਆ, ਕੋਈ ਗੱਲਬਾਤ ਹੋਈ, ਕੌਣ ਜ਼ਿੰਮੇਵਾਰ ਆ? ਕੋਈ
ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੋਵੇ?
ਉਹ ਹਾਂਜੀ, ਵਿੱਕੀ ਭਾਜੀ ਨੇ ਕੀਤੀ ਸੀ, ਬਾਲਾ ਜੀ ਨੇ ਗੱਲ, ਤਾਂ ਉਹਦੀ ਤੁਹਾਨੂੰ ਦੱਸਿਆ ਇਹਨਾਂ ਨੇ।
ਕੋਈ ਟਾਈਮ ਤੋਂ ਤਾਰਾਂ ਇਦਾਂ ਹੀ ਇਹ ਜ਼ਮੀਨ ਤੇ ਪਈਆਂ?
ਇਹ ਡੇਢ ਮਹੀਨੇ ਦੇ ਲਾਗੇ ਹੋ ਗਿਆ ਜੀ, ਜਦੋਂ ਮੌਸਮ ਬੜਾ ਖਰਾਬ।
ਕੋਈ ਅਧਿਕਾਰੀ ਨਹੀਂ ਆਇਆ ਇਹਦੇ ਦੇ ਧਿਆਨ 'ਚ ਲਿਆਂਦਾ ਹੋਵੇ ਮਾਮਲਾ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਐਮਸੀ ਨੂੰ ਵੀ ਜੇ ਤੁਸੀਂ ਕਹਿੰਦੇ ਅਸੀਂ ਫੋਨ ਕਰ ਲੈਂਦੇ ਹਾਂ।
ਹਾਂਜੀ।
ਸਰ, ਕੋਈ
ਐਮਸੀ ਨੂੰ ਦੱਸਿਆ, ਐਮਸੀ ਦਾ ਉਹ ਆਏ ਸੀਗੇ ਇੱਥੇ ਆ, ਮੌਕੇ ਤੇ ਆ ਕੇ ਗਏ, ਚੈੱਕ ਕਰਕੇ ਗਏ ਆ।
ਕੀ ਮੰਗ ਕਰਦੇ, ਜਿੱਦਾਂ ਤਾਰਾਂ ਸਾਰੀਆਂ ਥੱਲੇ ਪਈਆਂ, ਕੀ ਮੰਗ ਕਰਦੇ ਤੁਸੀਂ?
ਮੰਗ ਸਾਡੀ ਇਹੀ ਹੈ ਸਰ ਵੀ ਇਹਨੂੰ ਕਲੀਅਰ ਕੀਤਾ ਜਾਵੇ। ਕੋਈ ਕੱਲ੍ਹ ਨੂੰ ਐਕਸੀਡੈਂਟ ਹੁੰਦਾ, ਜ਼ਿੰਮੇਵਾਰੀ ਆਉਂਦੀ ਹੈ। ਸਾਡੀ ਦੁਕਾਨ ਦੇ ਬਿਲਕੁਲ ਸਾਹਮਣੇ ਆ।
ਇਹ ਜਿਹੜੀਆਂ ਲਾਈਟਾਂ ਸਟਰੀਟ ਲਾਈਟ ਆ ਜਾਂ ਹਾਈ ਵੋਲਟੇਜ ਤਾਰਾਂ ਵਾ?
ਹਾਈ ਵੋਲਟੇਜ ਤਾਰਾਂ ਥੋੜੀਆਂ ਪਿੱਛੇ ਆ, ਜਿਹੜੀਆਂ ਸਟਰੀਟ ਲਾਈਟ ਦੀ ਤਾਰਾਂ ਉਹ ਰੋਡ ਦੇ ਉੱਤੇ ਡਿੱਗੀਆਂ ਪਈਆਂ।
ਜਿਹੜੀ ਹਾਈ ਵੋਲਟੇਜ ਤਾਰ ਆ, ਉਹ ਵੀ ਜ਼ਮੀਨ ਦੇ ਨਾਲ?
ਉਹ ਜ਼ਮੀਨ ਤੋਂ ਥੋੜੀ ਉੱਪਰ ਆ ਵੀ ਸਾਹਮਣੇ ਇੱਕ ਤਰ੍ਹਾਂ ਵੀ ਬੰਦਾ ਕੋਲੋਂ ਲੰਘਦਾ ਤੇ ਹੱਥ ਸਿਰ ਪੱਤ ਹੱਥ ਪੈਰ ਲੱਗ ਸਕਦਾ ਬੰਦੇ ਦਾ, ਜਿਵੇਂ ਕੋਈ ਵੀ ਜਾਨਵਰ ਲੰਘਦਾ ਜਾਂ ਕੋਈ ਵੀ ਹੈ ਆ, ਹੋ ਸਕਦਾ ਐਕਸੀਡੈਂਟ।
ਹਾਂਜੀ।
ਕੋਈ ਜਿਹੜਾ ਬਿਜਲੀ ਵਿਭਾਗ ਦਾ ਕੋਈ ਅਧਿਕਾਰੀ ਜਾਂ ਆਏ ਸੀ, ਉਹ ਕੋਈ ਪੈਸਾ ਮਾਮਲੇ ਕੋਈ ਉਹਨੂੰ ਦਿੱਤੇ, ਕੋਈ ਪੈਸੇ ਪੂਸੇ ਵੀ ਦਿੱਤੇ?
ਹਾਂਜੀ।
ਤੇ ਕੋਈ ਕੰਮ ਫੇਰ ਨਹੀਂ ਹੋਇਆ ਤੁਹਾਡਾ?
ਕੰਮ ਤਾਂ ਹੁਣ ਤੁਹਾਡੇ ਸਾਹਮਣੇ ਤੁਹਾਨੂੰ ਫੋਨ ਕਰਕੇ ਗੱਲ ਕਰਾਤੀ ਆ, ਉਹ ਕਹਿੰਦੇ ਵੀ ਕਰਦੇ ਨੇ ਜੀ, ਟਾਈਮ ਨਹੀਂ ਹੈਗਾ ਜੀ, ਇਹ ਬਸ ਇਦਾਂ ਦੀਆਂ ਗੱਲਾਂ ਕਰਕੇ ਟਾਈਮ ਪਾਸ ਕਰ ਲੈਂਦੇ ਆ।